ਦਵਾਈ ਲੈਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ? ਕੋਈ ਸਿਫਾਰਸ਼ੀ ਬੰਦਾ ਲੈਣਾ ਤਾਂ ਨਹੀਂ ਜਾਂਦਾ ਤੁਹਾਡੇ ਕੋਲ? ਠੀਕ ਹੈ ਸਾਰਾ ਕੁਝ? ਸਮੱਸਿਆ ਤਾਂ ਨਹੀਂ ਕੋਈ? ਚੱਲਦਾ ਵਾਟਰ ਕੂਲਰ?
ਹਾਂਜੀ, ਵਾਟਰ ਕੂਲਰ ਚੱਲਦਾ।
ਮਗਰ ਸਫਾਈ ਨਹੀਂ ਕੀਤੀ ਨਾ?
ਹਾਂ, ਮਗਰ ਥੋੜਾ ਜਿਹਾ ਬਸ ਆਪਾਂ
ਨਹੀਂ ਕਰਾਉਣਾ ਚਾਹੀਦਾ ਵੀ ਅੱਜ ਕੱਲ੍ਹ ਜੀਆ ਜਾ ਕੇ ਨਿਕਲ ਸਕਦਾ।
ਹਾਂਜੀ।
ਕਰਵਾ ਦਿਓ।
ਹਾਂਜੀ ਸਰ, ਜਿਹੜਾ ਅੱਜ ਅਚਨਚੇਤ ਦੌਰਾ ਕੀਤਾ ਗਿਆ ਆਪਣੇ ਮੁਹੱਲਾ ਕਲੀਨਿਕ ਦਾ, ਉਹਦੇ ਸੰਬੰਧੀ ਕੀ ਤੁਹਾਨੂੰ ਅੱਜ ਦੇਖਣ ਨੂੰ ਮਿਲਿਆ?
ਅੱਜ ਸਾਡੇ ਹਲਕਾ ਵਿਧਾਇਕ ਸਰਦਾਰ ਜਸਬੀਰ ਸਿੰਘ ਰਾਜਾ ਗਿੱਲ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਗੜ੍ਹਦੀਵਾਲਾ ਵਿਖੇ ਮੁਹੱਲਾ ਕਲੀਨਿਕ ਦਾ ਦੌਰਾ ਕੀਤਾ ਗਿਆ ਐਮਐਲਏ ਸਾਹਿਬ ਦੀ ਟੀਮ ਵੱਲੋਂ। ਸੋ ਉਹਦੇ ਵਿੱਚ ਜਿੱਦਾਂ ਇੱਕ ਤਾਂ ਡਾਕਟਰ ਸਾਹਿਬ ਨੂੰ ਤੇ ਨਾਲ ਜਿਹੜੇ ਇੱਥੇ ਪੇਸ਼ੈਂਟ ਵੀ ਆਏ ਸੀਗੇ, ਸਾਰਿਆਂ ਨੂੰ ਪੁੱਛਿਆ ਗਿਆ ਕਿ ਜੇ ਕੋਈ ਪੇਸ਼ੈਂਟ ਵਗੈਰਾ ਨੂੰ ਕੋਈ ਦਿੱਕਤ ਆਉਂਦੀ ਆ, ਉਹ ਵੀ ਪੁੱਛਿਆ ਗਿਆ, ਪਰ ਤਕਰੀਬਨ ਸਾਰਿਆਂ ਨੇ ਪੋਜ਼ਿਟਿਵ ਹੀ ਦੱਸਿਆ ਕਿ ਡਾਕਟਰ ਸਾਹਿਬ ਸਾਡੇ ਬਹੁਤ ਵਧੀਆ ਨੇ ਤੇ ਸਾਡੇ ਨਾਲ ਵਧੀਆ ਮਤਲਬ ਬਿਹੇਵ ਕਰਦੇ ਨੇ, ਤਾਂ ਵਧੀਆ ਸਾਨੂੰ ਦਵਾਈ ਮੌਕੇ ਸਿਰ ਹੀ ਮਿਲਦੇ ਨੇ ਸਾਰਾ ਕੁਝ। ਤੇ ਜੋ ਇੱਕ ਦੋ ਸਮੱਸਿਆਵਾਂ ਡਾਕਟਰ ਸਾਹਿਬ ਨੇ ਦੱਸੀਆਂ ਆ, ਤੇ ਉਸ ਨੂੰ ਐਮਐਲਏ ਸਾਹਿਬ ਦੇ ਧਿਆਨ ਵਿੱਚ ਲਿਆ ਕੇ ਜਲਦ ਹੀ ਹੱਲ ਕਰ ਦਿੱਤਾ ਜਾਵੇਗਾ। ਸੋ ਤੁਸੀਂ ਜਿਵੇਂ ਦੇਖਦੇ ਹੀ ਹੋ ਕਿ ਇਹ ਸਾਡੇ ਸੀਐਮ ਸਾਹਿਬ ਭਗਵੰਤ ਮਾਨ ਜੀ ਦੇ ਦਿਸ਼ਾ ਨਿਰਦੇਸ਼ਾਂ ਤੇ ਜੋ ਸਾਡੇ ਹਲਕਾ ਵਿਧਾਇਕ ਜੀ ਵੀ ਕੰਮ ਕਰਦੇ ਨੇ, ਤੇ ਉਸ ਤੋਂ ਲਗਾਤਾਰ ਸਾਡਾ ਪੂਰਾ ਹਲਕਾ ਵੀ ਖੁਸ਼ ਆ। ਉੱਥੇ ਮੈਂ ਜਿੱਥੇ ਪੰਜਾਬ ਦੇ ਸੀਐਮ ਸਾਹਿਬ ਦਾ ਧੰਨਵਾਦੀ ਹਾਂ, ਉੱਥੇ ਆਪਣੇ ਹਲਕਾ ਵਿਧਾਇਕ ਜਸਵੀਰ ਸਿੰਘ ਰਾਜਾ ਗਿੱਲ ਜੀ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਕਰਕੇ ਸਾਡੇ ਏਰੀਏ ਵਿੱਚ ਇਹ ਸਹੂਲਤ ਸਾਨੂੰ ਮਿਲੀ ਆ ਜੀ। ਬਹੁਤ ਬਹੁਤ ਧੰਨਵਾਦ। ਦਵਾਈ ਲੈਣ ਦੇ ਵਿੱਚ ਕੋਈ ਦਿੱਕਤ ਤਾਂ ਨਹੀਂ ਆਉਂਦੀ? ਕੋਈ ਸਿਫਾਰਸ਼ੀ ਬੰਦਾ ਲੈਣਾ ਤਾਂ ਨਹੀਂ ਜਾਂਦਾ ਤੁਹਾਡੇ ਕੋਲ? ਠੀਕ ਹੈ ਸਾਰਾ ਕੁਝ?